ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਜਹਾਜ਼ ਜਿਹੜਾ ਕ੍ਰੈਸ਼ ਹੋਇਆ, ਜਿਸ ਦੇ ਵਿੱਚ 242 ਜਿਹੜੇ ਨੇ ਯਾਤਰੀਆਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ।
ਇੱਕ ਜਹਾਜ਼ ਜਿਹੜਾ ਬੜੀਆਂ ਆਸਾਂ ਤੇ ਉਮੀਦਾਂ ਨਾਲ ਅਹਿਮਦਾਬਾਦ ਏਅਰਪੋਰਟ ਤੋਂ ਉਡਾਨ ਭਰੀ ਸੀ ਕਿ 2 ਮਿੰਟ ਦੇ ਅੰਦਰ ਹੀ ਧੂੰ ਧੂੰ ਕਰਦਾ ਜਾ ਕੇ ਆਬਾਦੀ ਦੇ ਵਿੱਚ ਹੀ, ਅਹਿਮਦਾਬਾਦ ਦੀ ਆਬਾਦੀ 'ਚ ਜਾ ਡਿੱਗਿਆ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਜ਼ਖਮੀ ਮਰੀਜ਼ ਹੈ, ਜ਼ਖਮੀ ਜਿਹੜੇ ਹਾਦਸੇ ਦਾ ਸ਼ਿਕਾਰ ਹੋਏ ਆ, ਉਹਨਾਂ ਨੂੰ ਮੁਸਾਫਰ ਜਿੰਨੀ ਜਲਦੀ ਹਸਪਤਾਲ 'ਚ ਪਹੁੰਚਾਇਆ ਜਾ ਸਕੇ।
ਇੱਥੇ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਐਸਜੀਪੀਸੀ ਦੀ ਐਗਜ਼ੀਕਿਊਟਿਵ ਦੀ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅਹਿਮ ਵਿਚਾਰ ਚਰਚਾਵਾਂ ਕੀਤੀ ਗਈਆਂ ਨੇ। ਸੋ ਅਸੀਂ ਸੁਣਿਆ ਕਿ ਇਸ ਮੀਟਿੰਗ ਦੇ ਵਿੱਚ ਜਥੇਦਾਰ ਸਾਹਿਬ ਨੂੰ ਲੈ ਕੇ ਵੀ ਕੁਝ ਵੱਡਾ ਫੈਸਲਾ ਲਿਆ ਗਿਆ।
ਪੂਰੇ ਸਮੇਂ ਲਈ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ, ਅਪਾਇੰਟਮੈਂਟ ਲਈ ਪ੍ਰੋਸੈਸ, ਅਮਲ ਆਪਾਂ ਕਹਿ ਸਕਦੇ ਹਾਂ, ਸ਼ੁਰੂ ਹੋ ਗਿਆ। ਵੱਖ-ਵੱਖ ਪੰਥਕ ਜਥੇਬੰਦੀਆਂ ਵੱਲੋਂ, ਪੰਥਕ ਧਿਰਾਂ ਵੱਲੋਂ ਸੁਝਾਅ ਆ ਰਹੇ ਆ। ਉਹ ਕਹਿੰਦੇ ਜਿਹੜੇ ਸੁਝਾਅ ਆਏ ਆ, ਉਹ ਸੁਝਾਅ ਵਿਚਾਰੇ ਜਾਣਗੇ।
ਉਹਨਾਂ ਨੇ ਭਗਵੰਤ ਮਾਨ ਸਰਕਾਰ ਤੇ ਵੀ ਜੰਮ ਕੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਹੈ ਕਿ ਜਿਹੜਾ ਸੂਬਾ ਸਰਕਾਰ ਨੂੰ ਇਸ ਦੇ ਵਿੱਚ ਪੈਣ ਦੀ ਕੋਈ ਲੋੜ ਨਹੀਂ ਹੈ, ਸੂਬਾ ਸਰਕਾਰ ਨੂੰ ਇਹ ਦਿਹਾੜਾ ਐਸਜੀਪੀਸੀ ਨੂੰ ਮਨਾਉਣ ਦੇਣਾ ਚਾਹੀਦਾ ਹੈ।
ਸਰਕਾਰਾਂ ਦਾ ਅਧਿਕਾਰ ਖੇਤਰ ਹੈ ਕਿ ਜਦੋਂ ਮੌਕੇ ਦੀਆਂ ਸ਼ਤਾਬਦੀਆਂ ਹੁੰਦੀਆਂ, ਉਹਨਾਂ ਮੁਤਾਬਕ, ਉਹਨਾਂ ਸ਼ਖਸੀਅਤਾਂ ਮੁਤਾਬਕ ਯਾਦਗਾਰਾਂ ਬਣਾਉਣੀਆਂ, ਇੱਦਾਂ ਦੇ ਪ੍ਰੋਗਰਾਮ ਉਲੀਕਣੇ ਜਿਹੜੇ ਕਿ ਲੰਬੇ ਸਮੇਂ ਲਈ ਯਾਦ ਰੱਖੇ ਜਾਣ।
ਸੋ ਅਸੀਂ ਅੱਗੇ ਵਧਦੇ ਹਾਂ, ਜਿੱਥੇ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਜਮਾਬੰਦੀ ਪੋਰਟਲ ਲਾਂਚ ਕੀਤਾ ਹੈ। ਸੋ ਜਿਸ ਦੇ ਨਾਲ ਕਿ ਹੁਣ ਕਿਹਾ ਜਾ ਰਿਹਾ ਹੈ ਕਿ ਇਸ ਪੋਰਟਲ ਲਾਂਚ ਦੇ ਨਾਲ ਹੁਣ ਐਨਆਰਆਈ ਨੂੰ ਜਿਹੜੀ ਹੈ ਸਹੂਲਤ ਮਿਲੇਗੀ।
ਇਹ ਤਹਿਸੀਲਾਂ ਜਿਹੜੀਆਂ ਹੈਗੀਆਂ ਭ੍ਰਿਸ਼ਟਾਚਾਰ ਦਾ ਅੱਡਾ ਬਣਦੀਆਂ ਨਜ਼ਰ ਆਉਂਦੀਆਂ ਸੀ। ਸੋ ਮਾਲ ਵਿਭਾਗ ਨਾਲ ਸੰਬੰਧਿਤ ਜਿਹੜੇ ਕੰਮਕਾਜ ਹੈ ਤਹਿਸੀਲਾਂ, ਉਹਨਾਂ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਇਆ ਜਾ ਰਿਹਾ ਹੈ।
ਸੋ ਤੁਸੀਂ ਕੀ ਕਹੋਗੇ ਕਿ ਜਿਹੜਾ ਦਲ ਬਦਲੀਆਂ ਚੱਲ ਰਹੀਆਂ ਨੇ, ਇੱਥੋਂ ਮੀਨਸ ਪਾਰਟੀਆਂ ਨੂੰ ਕੋਈ ਨੁਕਸਾਨ ਹੋਏਗਾ ਜਾਂ ਫਿਰ ਕਿਸੇ ਉਮੀਦਵਾਰ ਨੂੰ ਇੱਥੇ ਨੁਕਸਾਨ ਹੋ ਸਕਦਾ ਹੈ?
ਇਹ ਸ਼ਖਸੀਅਤ ਦਾ ਉਹ ਵੀ ਇਸੇ ਤਰੀਕੇ ਨਾਲ ਹੀ ਆਪ ਛੱਡ ਕੇ ਹੁਣ akalidal ਚਲੇ ਗਏ ਹੈ। ਖੈਰ, ਪਰ ਆਗੂ ਦਾ ਅਧਿਕਾਰ ਆ ਆਪਣੇ ਤੌਰ ਤੇ, ਉਹਨੇ ਕਿੱਥੇ ਬਿਹਤਰ ਹੋਣਾ, ਕਿੱਥੇ ਬਿਹਤਰ ਸਮਝਣਾ, ਉਹਨਾਂ ਦੇ ਫੈਸਲੇ ਆ, ਪਰ ਚੋਣਾਂ 'ਚ ਅਕਸਰ ਅਜਿਹਾ ਵਾਪਰਦਾ ਹੈ।
ਜਿੱਥੇ ਕਿ ਮੌਸਮ ਅਸੀਂ ਜਾਣਦੇ ਹਾਂ ਕਿ ਇਸ ਵੇਲੇ ਬਹੁਤ ਹੀ ਗਰਮ ਹੈ, ਬਾਹਰ ਅੱਤ ਦੀ ਗਰਮੀ ਪੈ ਰਹੀ ਹੈ। ਸੋ ਲੋਕ ਕਾਫੀ ਬੇਹਾਲ ਨੇ, ਪਰੇਸ਼ਾਨ ਨੇ, ਆਮ ਜਨਜੀਵਨ ਜਿਹੜਾ ਹੈਗਾ ਬਹੁਤ ਹੀ ਪ੍ਰਭਾਵਿਤ ਹੈ ਇਸ ਗਰਮੀ ਦੇ ਕਾਰਨ।
ਉੱਤਰੀ ਭਾਰਤ ਦੇ ਖਿੱਤੇ 'ਚ ਪੰਜਾਬ ਤੇ ਹਰਿਆਣਾ, ਇਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਹਾਂ ਕਿ ਭੱਠੀ ਬਣਿਆ ਹੋਇਆ ਹੈ। ਸਭ ਤੋਂ ਵਧੇਰੇ ਤਪਸ਼ ਬਠਿੰਡਾ ਵਾਲਿਆਂ ਨੂੰ ਝੱਲਣੀ ਪੈ ਰਹੀ ਹੈ। ਅੱਜ ਦੇ ਜਿਹੜੇ ਅੰਕੜੇ ਆ, ਮੌਸਮ ਵਿਭਾਗ ਦੀ ਜਾਣਕਾਰੀ ਹੈ, ਉਹਦੇ ਮੁਤਾਬਕ 47 ਡਿਗਰੀ ਤੋਂ ਉੱਪਰ ਜਿਹੜਾ ਕਿ ਤਾਪਮਾਨ ਬਠਿੰਡਾ ਦਾ ਰਿਹਾ ਹੈ।
ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਵੀ ਇੱਕ ਜਿਹੜਾ ਹੈ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਇੱਥੇ ਨਾਲ ਹੀ ਕੋਸਿਆ ਵੀ ਜਾ ਰਿਹਾ ਹੈ ਕਿ ਜਿਹੜਾ ਸੂਬਾ ਸਰਕਾਰ ਹੈ ਕੋਈ ਵੀ ਕੰਮ ਨਹੀਂ ਕਰ ਰਹੀ ਹੈ, ਹਰ ਫਰੰਟ ਤੇ ਫੇਲ ਸਾਬਤ ਹੋਈ ਹੈ।
congress ਦੇ ਉਮੀਦਵਾਰ ਆਸ਼ੂ, ਉਹ ਵੀ ਪੂਰੀ ਜ਼ੋਰ ਅਜ਼ਮਾਈ ਕਰ ਰਹੇ ਆ, ਆਪਣੇ ਤੌਰ ਤੇ ਕੋਈ ਕਸਰ ਨਹੀਂ ਛੱਡ ਰਹੇ। ਜੋ ਉਹਨਾਂ ਦੇ ਵੱਲੋਂ ਆਪ ਤੇ ਹਮਲੇ ਕੀਤੇ ਜਾ ਸਕਦੇ ਆ, ਉਹ ਵੀ ਲਗਾਤਾਰ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਵਾਤੀ ਗੁਪਤਾ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਅਹਿਮ ਮੁੱਦਿਆਂ ਦੇ ਬਾਰੇ, ਜੋ ਕਿ ਚਰਚਾ ਦਾ ਵਿਸ਼ਾ ਬਣੇ ਨੇ ਪੰਜਾਬ ਦੇ ਵਿੱਚ। ਸੋ ਇਹਨਾਂ ਹੀ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਇਸ ਸਮੇਂ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ ਸਰ, ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਕਰ ਰਹੇ ਹਾਂ। ਇੱਕ ਸਭ ਤੋਂ ਵੱਡੀ ਖਬਰ ਹੈ ਜਿਹੜੀ ਕਿ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਜਹਾਜ਼ ਜਿਹੜਾ ਕ੍ਰੈਸ਼ ਹੋਇਆ, ਜਿਸ ਦੇ ਵਿੱਚ 242 ਜਿਹੜੇ ਨੇ ਯਾਤਰੀਆਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਸੋ ਇਸ ਬਾਰੇ ਤੁਹਾਡਾ ਕੀ ਕਹਿਣਾ?
ਬਹੁਤ ਦੁਖਦਾਈ ਹਾਦਸਾ ਹੈ। 2 ਮਿੰਟ ਏਅਰ ਇੰਡੀਆ ਜਹਾਜ਼ 'ਚ ਸਵਾਰੀਆਂ, 2 ਮਿੰਟ ਦੇ ਅੰਦਰ ਹੀ ਜਿਹੜਾ ਕਿਸ ਤਰ੍ਹਾਂ ਜਹਾਜ਼ ਜਿਹੜਾ ਹੈਗਾ ਅੱਗ ਦੇ ਗੋਲੇ 'ਚ ਬਦਲ ਗਿਆ। ਜਹਾਜ਼ ਬੁਰੀ ਤਰ੍ਹਾਂ ਇੱਕ ਬਿਲਡਿੰਗ ਨਾਲ ਟਕਰਾਇਆ, ਵੱਡੀ ਪੱਧਰ ਤੇ ਹਾਹਾਕਾਰ ਮਚ ਗਈ
ਜੀ।
ਔਰ ਸਾਰਿਆਂ ਵੱਲੋਂ ਇਹ ਅਰਦਾਸ ਤਾਂ ਕੀਤੀ ਜਾ ਰਹੀ ਹੈ ਕਿ ਇਸ ਹਾਦਸੇ 'ਚੋਂ ਕਿਸ ਤਰੀਕੇ ਨਾਲ ਸੁਰੱਖਿਅਤ ਨਿਕਲਿਆ ਜਾ ਸਕਦਾ ਹੈ, ਪਰ ਜੋ ਕੁਝ ਵਾਪਰਿਆ, ਜੋ ਵਰਤਾਰਾ ਸਾਹਮਣੇ ਹੈ, ਉਹ ਕੋਈ ਚੰਗੀਆਂ ਗੱਲਾਂ ਸਾਹਮਣੇ ਨਹੀਂ ਨਜ਼ਰ ਆ ਰਹੀਆਂ। ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇਸ ਵੇਲੇ ਤੱਕ ਵੀ ਜਿਹੜੀ ਤਾਕੀਦ ਜਿਹੜੀ ਹੈਗੀ ਜਾਣਕਾਰੀ ਮਿਲੀ ਹੈ, ਉਹਦੇ ਮੁਤਾਬਕ ਇਹ ਹੈ 242, ਜਿਨ੍ਹਾਂ ਦੇ ਵਿੱਚੋਂ ਤਕਰੀਬਨ 169 ਜਿਹੜੇ ਹੈਗੇ ਆ ਇੰਡੀਅਨ ਮੁਸਾਫਰ ਸੀ 52 ਦੇ ਕਰੀਬ ਜਿਹੜੇ ਹੈਗੇ ਬ੍ਰਿਟਿਸ਼ ਦੇ ਮੁਸਾਫਰ ਸੀ ਤੇ 12 ਦੇ ਕਰੀਬ ਜਿਹੜਾ ਜਹਾਜ਼ ਦੇ ਅਮਲੇ ਦੇ ਲੋਕ ਸੀ।
ਜੀ,
ਤੇ ਜਹਾਜ਼ ਜਿਹੜਾ ਦੁਪਹਿਰ ਦੇ ਵੇਲੇ ਅਹਿਮਦਾਬਾਦ ਤੋਂ ਲੰਡਨ ਲਈ ਉਡਾਨ ਭਰ ਰਿਹਾ ਸੀ। ਔਰ ਜਿੱਦਾਂ ਮੈਂ ਕਿਹਾ, ਜਾਣਕਾਰੀ ਮੁਤਾਬਕ ਜਿਹੜੀ ਦੁਖਦਾਈ ਜਾਣਕਾਰੀ ਹੈ ਕਿ 40 ਲੋਕਾਂ ਦੀ ਜਾਣਕਾਰੀ ਆ ਚੁੱਕੀ ਹੈ ਕਿ ਮੌਤ ਦਾ ਸ਼ਿਕਾਰ ਹੋ ਗਿਆ ਉਸ ਹਾਦਸੇ 'ਚ
ਜੀ।
ਖਦਸ਼ਾ ਹੈ ਕਿ ਹੋਰ ਵੀ ਇਹ ਗਿਣਤੀ ਵੱਧ ਸਕਦੀ ਹੈ। ਕਿਸ ਕਦਰ ਇੱਕ ਜਹਾਜ਼ ਜਿਹੜਾ ਬੜੀਆਂ ਆਸਾਂ ਤੇ ਉਮੀਦਾਂ ਨਾਲ ਅਹਿਮਦਾਬਾਦ ਏਅਰਪੋਰਟ ਤੋਂ ਉਡਾਨ ਭਰੀ ਸੀ ਕਿ 2 ਮਿੰਟ ਦੇ ਅੰਦਰ ਹੀ ਧੂੰ ਧੂੰ ਕਰਦਾ ਜਾ ਕੇ ਆਬਾਦੀ ਦੇ ਵਿੱਚ ਹੀ, ਅਹਿਮਦਾਬਾਦ ਦੀ ਆਬਾਦੀ 'ਚ ਜਾ ਡਿੱਗਿਆ। ਔਰ ਉਹਦੇ 'ਚ ਹੌਲੀ ਹੌਲੀ ਜਾਣਕਾਰੀਆਂ ਸਾਹਮਣੇ ਆ ਰਹੀਆਂ। ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ
ਜੀ,
ਉਹ ਵੀ ਹਾਦਸੇ ਦਾ ਸ਼ਿਕਾਰ ਹੋਇਆ, ਜ਼ਖਮੀ ਹੋਇਆ, ਇਲਾਜ ਅਧੀਨ ਹੈ। ਵਿਸਥਾਰ 'ਚ ਵਧੇਰੇ ਜਾਣਕਾਰੀਆਂ ਤਾਂ ਆ ਰਹੀਆਂ, ਪਰ ਬਹੁਤ ਵੱਡਾ ਹਾਦਸਾ ਹੈ ਇਸ ਸਾਲ ਦਾ, ਜੇ ਆਪਾਂ ਕਹੀਏ ਜਾਂ ਮੰਨੀਏ ਤਾਂ ਸਭ ਤੋਂ ਵੱਡਾ ਹਾਦਸਾ, ਜਿਹਦੇ 'ਚ ਇੰਨੇ ਲੋਕ, ਉਹਨਾਂ ਦੀ ਜ਼ਿੰਦਗੀ ਤੇ ਸਵਾਲੀਆ ਨਿਸ਼ਾਨ ਲੱਗਿਆ ਹੋਇਆ ਹੈ।
ਜੀ।
ਮਨੁੱਖ ਬੜੀ ਤਰੱਕੀ ਕਰਦਾ, ਬੜੇ ਦਾਅਵੇ ਕਰਦਾ ਹੈ, ਸੁੱਖ ਸਹੂਲਤਾਂ ਲਈ ਬਹੁਤ ਕੁਝ ਚਿਤਵਿਆ ਜਾਂਦਾ ਹੈ, ਵਾਪਰਦਾ ਹੈ, ਬਣਦਾ ਹੈ, ਪਰ ਅਜੇ ਵੀ ਕਈ ਵਰਤਾਰੇ ਇਹੋ ਜਿਹੇ ਜਿਹੜੇ ਕੁਦਰਤ ਦੇ ਹੱਥ ਹੈ।
ਜੀ।
ਬਿਲਕੁਲ ਇਸੇ ਤਰੀਕੇ ਨਾਲ ਹੀ ਅਹਿਮਦਾਬਾਦ ਤੋਂ ਲੰਡਨ ਲਈ ਜਿਹੜੀ ਉਡਾਨ ਭਰੀ, ਉਹ ਜਹਾਜ਼ ਦੇ ਲੋਕਾਂ ਨੇ ਕਦੇ, ਜਿਹੜੇ ਮੁਸਾਫਰ ਸੀ, ਸੋਚਿਆ ਨਹੀਂ ਹੋਇਆ ਕਿ 2 ਮਿੰਟ ਦੇ ਅੰਦਰ ਹੀ ਦੁਨੀਆ ਉਹਨਾਂ ਦੀ ਬਦਲ ਜਾਏਗੀ। ਇੱਕ ਤਰ੍ਹਾਂ ਦਾ ਮੈਂ ਤਾਂ ਕਹਾਂ ਕਿ ਕੌਮਾਂਤਰੀ ਪੱਧਰ ਦਾ ਹਾਦਸਾ ਹੈ, ਕਿਉਂਕਿ ਬ੍ਰਿਟਿਸ਼ ਦੇ ਵੀ ਇੰਨੇ ਨਾਗਰਿਕ ਉਸ ਹਵਾਈ ਹਾਦਸੇ 'ਚ ਸ਼ਾਮਲ ਹੈ।
ਜੀ।
ਜਾਣਕਾਰੀ ਮਿਲੇਗੀ, ਆਪਾਂ ਉਮੀਦ ਕਰਦੇ ਹਾਂ ਕਿ ਸੁਰੱਖਿਅਤ ਹੋਣ। ਗੁਜਰਾਤ ਦੇ ਵੱਡੀ ਗਿਣਤੀ 'ਚ ਇੱਦਾਂ ਹੀ ਕੈਨੇਡੀਅਨ ਨਾਗਰਿਕ ਵੀ ਹੈ। ਗੁਜਰਾਤ ਤਾਂ ਇਸ ਹਾਦਸੇ ਨਾਲ ਹਿੱਲਿਆ ਹੀ ਹਿੱਲਿਆ, ਬ੍ਰਿਟਿਸ਼ ਤੱਕ ਜਿਹੜਾ ਹੈਗਾ ਉੱਥੋਂ ਦੇ ਜਿਹੜੇ ਪਰਿਵਾਰ ਹੈ ਉਹਨਾਂ 'ਚ ਵੀ ਖਲਬਲੀ ਮੱਚ ਗਈ ਹੈ। ਸਾਡੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ, ਫੌਰੀ ਤੌਰ ਤੇ ਰਾਹਤ ਕਾਰਵਾਈਆਂ,
ਜੀ।
ਹਰ ਤਰ੍ਹਾਂ ਦੀਆਂ ਏਜੰਸੀਆਂ, ਐਂਬੂਲੈਂਸ, ਅਹਿਮਦਾਬਾਦ ਦਾ ਜਿਹੜਾ ਸਭ ਤੋਂ ਵੱਡਾ ਹਸਪਤਾਲ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਜ਼ਖਮੀ ਮਰੀਜ਼ ਹੈ, ਜ਼ਖਮੀ ਜਿਹੜੇ ਹਾਦਸੇ ਦਾ ਸ਼ਿਕਾਰ ਹੋਏ ਆ, ਉਹਨਾਂ ਨੂੰ ਮੁਸਾਫਰ ਜਿੰਨੀ ਜਲਦੀ ਹਸਪਤਾਲ 'ਚ ਪਹੁੰਚਾਇਆ ਜਾ ਸਕੇ।
ਜੀ।
ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਉਹ ਵੀ ਅਹਿਮਦਾਬਾਦ ਪਹੁੰਚ ਰਹੇ ਆ, ਪ੍ਰਧਾਨ ਮੰਤਰੀ ਵੀ ਸਾਰੀ ਸਥਿਤੀ ਦੇ ਨਾਲ ਜੁੜੇ ਹੋਏ ਹੈ। ਗੁਜਰਾਤ ਦੀ ਸਰਕਾਰ ਜਿਹੜੀ ਹੈਗੀ ਹੈ, ਜੋ ਕੁਝ ਬਚਾਓ ਕਾਰਵਾਈ ਲਈ ਕਰ ਸਕਦੀ ਹੈ, ਸੰਭਵ ਹੈ, ਕੀਤਾ ਜਾ ਰਿਹਾ ਹੈ। ਪਰ ਇਹਦੇ ਬਾਵਜੂਦ ਬਹੁਤ ਵੱਡਾ ਦੁਖਾਂਤ ਹੈ, ਜਿਹਦੇ 'ਚ 230 ਆਪਾਂ ਕਹਿ ਸਕਦੇ ਹਾਂ ਮੁਸਾਫਰ, 12 ਉਸ ਅਮਲੇ ਦੇ ਜਹਾਜ਼ ਦੇ ਮੈਂਬਰ ਔਰ ਦੋ ਪਾਇਲਟ ਜਿਹੜੇ ਕਹਿੰਦੇ ਬੜੇ ਹੀ, ਕਿਉਂਕਿ ਆਪਾਂ ਸਾਰੇ ਜਾਣਦੇ ਨੇ ਕੌਮਾਂਤਰੀ ਉਡਾਣਾਂ ਹੁੰਦੀਆਂ, ਜਿਹੜੇ ਪਾਇਲਟ ਵੀ ਹੁੰਦੇ ਆ ਬੜੇ ਸੁਲਝੇ ਹੋਏ, ਮੈਚੁਰ ਹੁੰਦੇ ਆ।
ਜੀ।
ਉਸ ਉਡਾਨ ਦੇ ਵੀ ਜੋ ਜਾਣਕਾਰੀ ਆ ਰਹੀ ਹੈ, ਬੜੇ ਸੁਲਝੇ ਹੋਏ ਪਾਇਲਟ ਸੀ। ਕਿੱਦਾਂ ਵਾਪਰਿਆ, ਕੀ ਹੋ ਗਿਆ, ਵਿਸਥਾਰ ਤਾਂ ਅਜੇ ਆਉਣਾ ਬਾਕੀ ਹੈ।
ਜੀ।
ਪਰ ਉਹ ਬਦਕਿਸਮਤ ਹਵਾਈ ਜਹਾਜ਼, ਉਸ ਨੂੰ ਉਡਾਨ ਭਰਨ ਦਾ ਹੀ ਮੌਕਾ ਹੀ ਨਹੀਂ ਮਿਲਿਆ। ਟੇਕ ਆਫ ਕਰਦੇ 2 ਮਿੰਟ ਦੇ ਅੰਦਰ ਹੀ ਆਬਾਦੀ ਜਾ ਕੇ ਡਿੱਗਿਆ ਤੇ ਅੱਗ ਦਾ ਗੋਲਾ ਬਣ ਗਿਆ। ਸਾਰਾ ਭਾਰਤ ਹਿੱਲ ਗਿਆ ਇਸ ਦੁਖਾਂਤ ਦੇ ਨਾਲ। ਅਸੀਂ ਫਿਰ ਵੀ ਦੁਆ ਕਰਦੇ ਹਾਂ, ਉਮੀਦ ਕਰਦੇ ਹਾਂ ਉਸ ਹਾਦਸੇ ਚੋਂ ਵੱਧ ਤੋਂ ਵੱਧ ਜਿਹੜੇ ਲੋਕ ਹੈ ਉਹ ਸੁਰੱਖਿਅਤ ਬਾਹਰ ਆ ਸਕਣਗੇ ਜੀ।
ਜੀ, ਸੋ ਅਸੀਂ ਅਗਲਾ ਮੁੱਦਾ ਲੈਂਦੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਕਿ ਅੰਮ੍ਰਿਤਸਰ ਦੇ ਵਿੱਚ ਅੱਜ ਐਸਜੀਪੀਸੀ ਦੀ ਐਗਜ਼ੀਕਿਊਟਿਵ ਦੀ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਅਹਿਮ ਵਿਚਾਰ ਚਰਚਾਵਾਂ ਕੀਤੀ ਗਈਆਂ ਨੇ। ਸੋ ਅਸੀਂ ਸੁਣਿਆ ਹੈ ਕਿ ਇਸ ਮੀਟਿੰਗ ਦੇ ਵਿੱਚ ਜਥੇਦਾਰ ਸਾਹਿਬ ਨੂੰ ਲੈ ਕੇ ਵੀ ਕੁਝ ਵੱਡਾ ਫੈਸਲਾ ਲਿਆ ਗਿਆ। ਸੋ ਦੱਸ ਸਕਦੇ ਹੋ ਕਿ ਅੱਜ ਜਿਹੜੇ ਜਥੇਦਾਰ ਸਾਹਿਬ ਨੂੰ ਲੈ ਕੇ ਕੀ ਵੱਡਾ ਫੈਸਲਾ ਇਸ ਮੀਟਿੰਗ ਵਿੱਚ ਵਿਚਾਰਿਆ ਗਿਆ?
ਬਿਲਕੁਲ ਸਹੀ ਕਹਿ ਰਹੇ ਹੋ। ਆਪਾਂ ਪਿਛਲੇ ਦਿਨ ਤੋਂ ਲਗਾਤਾਰ ਦਰਸ਼ਕਾਂ ਨਾਲ ਇਸ ਗੱਲ ਦੀ ਸਾਂਝ ਪਾ ਰਹੇ ਹਾਂ ਔਰ ਜੋ ਕੁਝ ਆਪਾਂ ਚੈਨਲ ਤੇ ਕਹਿ ਰਹੇ ਹਾਂ ਉਹਦੀ ਪੁਸ਼ਟੀ ਹੋਈ ਅੱਜ ਦੀ ਗੁਰਦੁਆਰਾ ਪ੍ਰਬੰਧਕ ਮੀਟਿੰਗ ਹੋਈ ਹੈ। ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਉਹਨਾਂ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਜੋ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਅਹਿਮ ਮੁੱਦਿਆਂ ਤੇ, ਉਹਨਾਂ 'ਚ ਵੱਡਾ ਮੁੱਦਾ ਇਹ ਵੀ ਹੈ ਕਿ ਅਕਾਲ ਤਖਤ ਦੇ ਜਿਹੜੇ ਐਕਟਿੰਗ ਜਥੇਦਾਰ ਹੈ ਯਾਨੀ ਗੜਗੱਜ ਜੀ, ਉਹਨਾਂ ਦੀ ਥਾਂ ਤੇ ਪੂਰੇ ਸਮੇਂ ਲਈ ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ, ਅਪਾਇੰਟਮੈਂਟ ਲਈ ਪ੍ਰੋਸੈਸ, ਅਮਲ ਆਪਾਂ ਕਹਿ ਸਕਦੇ ਹਾਂ, ਸ਼ੁਰੂ ਹੋ ਗਿਆ। ਤਦ ਤੱਕ ਗੜਗੱਜ ਸਾਹਿਬ ਸੇਵਾਵਾਂ ਨਿਭਾਉਣਗੇ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ। ਪਰ ਜਿਸ ਤਰ੍ਹਾਂ ਧਾਮੀ ਜੀ ਨੇ ਦੱਸਿਆ, ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਉਹਨਾਂ ਨੇ ਕਿ ਇੱਕ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ। ਐਸਜੀਪੀਸੀ ਨੇ ਪਹਿਲਾਂ ਵੀ ਐਲਾਨ ਕੀਤਾ ਸੀ ਕਿ ਜਥੇਦਾਰ ਸਾਹਿਬ ਦੀ ਨਿਯੁਕਤੀ ਨੂੰ ਲੈ ਕੇ, ਦੇਖੋ ਇਹ ਗੱਲ ਬੜੀ ਧਾਮੀ ਸਾਹਿਬ ਨੇ ਬੜੀ ਸਪਸ਼ਟ ਕੀਤੀ ਹੈ ਕਿ ਐਸਜੀਪੀਸੀ ਜਿਹੜੇ ਮੈਂਬਰ ਹੈਗੇ ਆ, ਜਨਰਲ ਹਾਊਸ ਹੈ, ਉਹ ਐਕਟ ਮੁਤਾਬਕ ਚੁਣੇ ਹੋਏ ਮੈਂਬਰ ਹੈ, ਕਾਨੂੰਨ ਮੁਤਾਬਕ ਉਹ ਮੈਂਬਰ ਬਣੇ ਹੈ। ਉਹਨਾਂ ਮੈਂਬਰਾਂ ਦੀ ਹੀ ਨੁਮਾਇੰਦਗੀ ਕਰਦੀ ਹੈ ਐਗਜ਼ੈਕਟਿਵ ਕਮੇਟੀ। ਐਗਜ਼ੈਕਟਿਵ ਕਮੇਟੀ ਨੇ ਸੁਝਾਅ ਮੰਗੇ ਸੀ ਕਿ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਕੀ ਸੁਝਾਅ ਹੈ। ਵੱਖ-ਵੱਖ ਪੰਥਕ ਜਥੇਬੰਦੀਆਂ ਵੱਲੋਂ, ਪੰਥਕ ਧਿਰਾਂ ਵੱਲੋਂ ਸੁਝਾਅ ਆ ਰਹੇ ਆ। ਉਹ ਕਹਿੰਦੇ ਜਿਹੜੇ ਸੁਝਾਅ ਆਏ ਆ ਉਹ ਸੁਝਾਅ ਵਿਚਾਰੇ ਜਾਣਗੇ ਔਰ ਉਹਨਾਂ ਦਾ ਫੈਸਲਾ ਜਿਹੜਾ ਉਹ ਐਗਜ਼ੈਕਟਿਵ ਕਮੇਟੀ ਬਾਅਦ ਚ ਉਸ ਮੁੱਦੇ ਤੇ ਲਏਗੀ ਔਰ ਉਸ ਤੋਂ ਪਹਿਲਾਂ ਸੁਝਾਵਾਂ ਦੀ ਪੁਣਛਾਣ ਕਰਨ ਦੇ ਲਈ, ਉਹਨਾਂ ਨੂੰ ਤਰਤੀਬ ਦੇਣ ਦੇ ਲਈ ਇੱਕ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ। ਜਿਹੜੀ ਕਮੇਟੀ ਉਹ ਸਾਰੇ ਸੁਝਾਵਾਂ ਨੂੰ ਵਾਚੇਗੀ, ਦੇਖੇਗੀ, ਉਹ ਕਮੇਟੀ ਰਿਪੋਰਟ ਦੇਗੀ ਐਗਜ਼ੈਕਟਿਵ ਕਮੇਟੀ ਨੂੰ, ਐਗਜ਼ੈਕਟਿਵ ਕਮੇਟੀ ਉਹਦੇ ਮੁਤਾਬਕ ਫੈਸਲਾ ਕਰੇਗੀ। ਆਪਾਂ ਕਹਿ ਸਕਦੇ ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪੱਕੇ ਸਮੇਂ ਲਈ ਨਿਯੁਕਤੀ ਵਾਸਤੇ ਜਿਹੜਾ ਅਮਲ ਹੈ, ਉਹ ਸ਼ੁਰੂ ਹੋ ਗਿਆ ਜੀ।
ਜੀ, ਸੋ ਹੁਣ ਅੱਗੇ ਅਸੀਂ ਵਧਦੇ ਹਾਂ, ਜਿੱਥੇ ਕਿ ਜਿਹੜਾ ਹੈ ਐਸਜੀਪੀਸੀ ਦੇ ਵੱਲੋਂ ਜਿਹੜਾ ਹੈ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਕਿਹੜਾ ਬਹੁਤ ਹੀ ਜਿਹੜਾ ਹੈ ਸ਼ਰਧਾ ਤੇ ਉল্ਲਾਸ ਦੇ ਨਾਲ ਮਨਾਇਆ ਜਾਏਗਾ। ਸੋ ਇਸ ਦੇ ਨਾਲ ਹੀ ਉਹਨਾਂ ਨੇ ਭਗਵੰਤ ਮਾਨ ਸਰਕਾਰ ਤੇ ਵੀ ਜੰਮ ਕੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਹੈ ਕਿ ਜਿਹੜਾ ਸੂਬਾ ਸਰਕਾਰ ਨੂੰ ਇਸ ਦੇ ਵਿੱਚ ਪੈਣ ਦੀ ਕੋਈ ਲੋੜ ਨਹੀਂ ਹੈ, ਸੂਬਾ ਸਰਕਾਰ ਨੂੰ ਇਹ ਦਿਹਾੜਾ ਐਸਜੀਪੀਸੀ ਨੂੰ ਮਨਾਉਣ ਦੇਣਾ ਚਾਹੀਦਾ ਹੈ। ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ, ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀਆਂ ਦਾ ਜਿਹੜਾ ਦਿਹਾੜਾ ਮਨਾਉਣ ਦਾ ਫੈਸਲਾ ਲਿਆ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਐਗਜ਼ੈਕਟਿਵ ਦੀ ਮੀਟਿੰਗ ਨੇ ਗੱਲ ਬੜੀ ਸਪਸ਼ਟ ਕਰ ਦਿੱਤੀ ਹੈ ਕਿ ਸ਼ਤਾਬਦੀਆਂ ਮਨਾਉਣੀਆਂ ਜਿਹੜੀਆਂ ਹੈਗੀਆਂ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਆ, ਕਿਉਂਕਿ ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕੀਤਾ ਹੈ, ਬਕਾਇਦਾ ਪਾਰਲੀਮੈਂਟ ਵੱਲੋਂ ਬਣੀ ਵੀ ਚੁਣੀ ਵੀ ਨੁਮਾਇੰਦਾ ਜਥੇਬੰਦੀ ਹੈ।
ਜੀ ਜੀ
ਸੋ ਗੁਰੂ ਸਾਹਿਬਾਨ ਦੀਆਂ ਸ਼ਤਾਬਦੀਆਂ ਜਿਹੜੀਆਂ ਹੈਗੀਆਂ, ਉਹ ਮਨਾਉਣ ਦਾ ਅਧਿਕਾਰ ਵੀ ਇਸੇ ਕਮੇਟੀ ਕੋਲ ਹੈ। ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਇਸ ਕੌਮ ਦੀ ਖਾਤਰ, ਦੇਸ਼ ਦੀ ਖਾਤਰ ਜੋ ਸ਼ਹਾਦਤ ਦਿੱਤੀ, ਆਪਾਂ ਸਾਰੇ ਜਾਣਦੇ ਹਾਂ। ਜੋ ਸ਼ਤਾਬਦੀ ਮਨਾਉਣ ਦੇ ਲਈ, ਉਹ ਦਿਨ ਮਨਾਉਣ ਦੇ ਲਈ ਵੱਡੇ ਪ੍ਰੋਗਰਾਮ ਉਲੀਕੇ ਗਏ ਹੈ। ਪਿਛਲੇ ਦਿਨਾਂ 'ਚ ਆਪਾਂ ਇਹ ਵੀ ਜਾਣਦੇ ਹਾਂ ਕਿ ਕਿਸ ਕਦਰ ਜਿਹੜਾ ਹੈਗਾ ਪਾਕਿਸਤਾਨ ਤੇ ਹਿੰਦੁਸਤਾਨ 'ਚ ਲੜਾਈ ਦੇ ਹਾਲਾਤ ਬਣ ਗਏ ਸੀ, ਉਸ ਕਰਕੇ ਥੋੜ੍ਹਾ ਜਿਹਾ ਕਹਿੰਦੇ ਰੁਝੇਵਿਆਂ 'ਚ ਫਰਕ ਪਿਆ। ਪਰ ਐਸਜੀਪੀਸੀ ਨੇ 5 ਕਰੋੜ ਰੁਪਇਆ ਰੱਖਿਆ ਹੈ ਸ਼ਤਾਬਦੀ ਮਨਾਉਣ ਦੇ ਲਈ। ਵੱਖ-ਵੱਖ ਥਾਵਾਂ ਤੋਂ ਕੀਰਤਨੀ ਜਥੇ ਚੱਲਣਗੇ, ਵੱਡੇ ਪ੍ਰੋਗਰਾਮ ਹੋਣਗੇ, ਅੰਮ੍ਰਿਤ ਸੰਚਾਰ ਹੋਏਗਾ ਤੇ ਗੁਰੂ ਸਾਹਿਬਾਨ ਦੀਆਂ ਜਿਹੜੀਆਂ ਸਿੱਖਿਆਵਾਂ ਹੈਗੀਆਂ, ਦੁਨੀਆ ਭਰ 'ਚ ਉਹਨਾਂ ਦੀ ਜਾਣਕਾਰੀ ਦਿੱਤੀ ਜਾਏਗੀ। ਵੱਡੇ ਪ੍ਰੋਗਰਾਮ ਹੋਣਗੇ। ਇਹ ਪ੍ਰੋਗਰਾਮ ਜਿਹੜੇ ਹੈਗੇ ਐਸਜੀਪੀਸੀ ਵੱਲੋਂ ਹੀ ਉਲੀਕੇ ਜਾ ਰਹੇ ਹੈ। ਹਾਂ, ਇੰਨੀ ਗੱਲ ਜ਼ਰੂਰ ਉਹਨਾਂ ਨੇ ਕਹੀ ਹੈ ਕਿ ਜਿਹੜੀਆਂ ਸਰਕਾਰਾਂ ਹੁੰਦੀਆਂ, ਸਰਕਾਰਾਂ ਦਾ ਅਧਿਕਾਰ ਖੇਤਰ ਹੈ ਕਿ ਜਦੋਂ ਮੌਕੇ ਦੀਆਂ ਸ਼ਤਾਬਦੀਆਂ ਹੁੰਦੀਆਂ, ਉਹਨਾਂ ਮੁਤਾਬਕ, ਉਹਨਾਂ ਸ਼ਖਸੀਅਤਾਂ ਮੁਤਾਬਕ ਯਾਦਗਾਰਾਂ ਬਣਾਉਣੀਆਂ, ਇੱਦਾਂ ਦੇ ਪ੍ਰੋਗਰਾਮ ਉਲੀਕਣੇ ਜਿਹੜੇ ਕਿ ਲੰਬੇ ਸਮੇਂ ਲਈ ਯਾਦ ਰੱਖੇ ਜਾਣ। ਸਰਕਾਰਾਂ ਨੂੰ ਮਨਾਹੀ ਨਹੀਂ ਹੈ ਕਿ ਯਾਦਗਾਰਾਂ ਨਾ ਮਨਾਉਣ, ਪਰ ਯਾਦਗਾਰਾਂ ਮਨਾਉਣ ਦਾ ਢੰਗ ਤਰੀਕਾ ਇਹ ਹੋਣਾ ਚਾਹੀਦਾ ਹੈ ਕਿ ਜਿਹੜੀ ਸ਼ਤਾਬਦੀ ਹੈ ਉਹਨੂੰ ਕਿਸ ਕਦਰ ਜਿਹੜਾ ਹੈਗਾ ਕੋਈ ਅਮਲੀ ਰੂਪ ਦੇ ਕੇ, ਕਿਸ ਕਦਰ ਕੋਈ ਯਾਦਗਾਰ, ਕੋਈ ਇੱਦਾਂ ਦੇ ਪ੍ਰੋਗਰਾਮ ਉਲੀਕੇ ਜਾਣ ਜਿਹੜੇ ਆਉਣ ਵਾਲੇ ਸਮੇਂ 'ਚ ਵੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਚੇਤੇ ਰੱਖਣ ਕਿ ਗੁਰੂ ਸਾਹਿਬਾਨ ਦੀ ਯਾਦ 'ਚ ਇਹ ਉਸਾਰਿਆ ਗਿਆ ਜਾਂ ਸਥਾਪਿਤ ਕੀਤਾ ਗਿਆ। ਇਸ ਤਰ੍ਹਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ, ਪਰ ਜਿੱਥੋਂ ਤੱਕ ਧਾਰਮਿਕ ਮਾਮਲਿਆਂ ਦਾ ਸਵਾਲ ਹੈ, ਸ਼ਤਾਬਦੀ ਮਨਾਉਣ ਦਾ ਸਵਾਲ ਹੈ, ਸਿੱਧੇ ਤੌਰ ਤੇ ਉਹ ਕਹਿੰਦੇ ਐਸਜੀਪੀਸੀ ਦਾ ਅਧਿਕਾਰ ਹੈ, ਐਸਜੀਪੀਸੀ ਹੀ ਮਨਾਏਗੀ। ਇਹ ਸਲਾਹ ਐਸਜੀਪੀਸੀ ਵੱਲੋਂ ਪੰਜਾਬ ਸਰਕਾਰ ਨੂੰ ਵੀ ਦਿੱਤੀ ਗਈ ਹੈ। ਜੀ।
ਜੀ, ਸੋ ਅਸੀਂ ਅੱਗੇ ਵਧਦੇ ਹਾਂ, ਜਿੱਥੇ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਜਮਾਬੰਦੀ ਪੋਰਟਲ ਲਾਂਚ ਕੀਤਾ ਹੈ। ਸੋ ਜਿਸ ਦੇ ਨਾਲ ਕਿ ਹੁਣ ਕਿਹਾ ਜਾ ਰਿਹਾ ਹੈ ਕਿ ਇਸ ਪੋਰਟਲ ਲਾਂਚ ਦੇ ਨਾਲ ਹੁਣ NRI ਨੂੰ ਜਿਹੜੀ ਹੈ ਸਹੂਲਤ ਮਿਲੇਗੀ। ਸੋ ਤੁਸੀਂ ਕੀ ਕਹੋਗੇ ਕਿ ਜਿਹੜਾ ਲਾਂਚਿੰਗ ਹੈ, ਇਹ ਕਿੱਥੇ ਤੱਕ ਸਾਰਥਕ ਹੋਵੇਗੀ?
ਦੇਖੋ, ਆਪਾਂ ਪਿਛਲੇ ਦਿਨਾਂ ਤੋਂ ਲਗਾਤਾਰ ਇਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ। ਮੁੱਖ ਮੰਤਰੀ ਭਗਵੰਤ ਮਾਨ, aamadmiparty ਦੇ ਸੁਪਰੀਮੋ ਅਰਵਿੰਦ kejriwal, ਦੋਹਾਂ ਆਗੂਆਂ ਦੀ ਅਜਿਹੀ ਜੋੜੀ ਹੈ। ਪਿਛਲੇ ਆਪਾਂ ਦੇਖ ਰਹੇ ਹਾਂ ਕਾਫੀ ਦਿਨਾਂ ਤੋਂ ਪੰਜਾਬ ਦੇ ਵਿਕਾਸ ਲਈ, ਪੰਜਾਬ ਦੇ ਲੋਕਾਂ ਦੀ ਬਿਹਤਰੀ ਲਈ ਵੱਡੇ ਵੱਡੇ ਪ੍ਰੋਗਰਾਮ ਜਿਹੜੇ ਹੈਗੇ ਉਲੀਕੇ ਜਾ ਰਹੇ, ਅਮਲੀ ਜਾਮਾ ਪਹਿਨਾਇਆ ਜਾ ਰਿਹਾ। ਅੰਮ੍ਰਿਤਸਰ ਦੇ ਵਿੱਚ ਵੀ ਹੁਣ ਜਿਹੜਾ ਹੈਗਾ ਮਾਲ ਵਿਭਾਗ ਨਾਲ ਸੰਬੰਧਿਤ ਜਿਹੜਾ ਹੈਗਾ, ਜਿਸ ਤਰ੍ਹਾਂ ਫਰਦਾਂ ਦੀ ਗੱਲ ਹੈ, ਆਨਲਾਈਨ ਜਿਹੜਾ ਹੈਗਾ ਰਜਿਸਟਰੀਆਂ ਦੀ ਗੱਲ ਹੈ, ਜਾਣਕਾਰੀ ਦੇਣ ਦੀ ਗੱਲ ਹੈ, ਇੱਕ ਲੋਕਾਂ ਦੀ ਸਹੂਲਤ ਤਾਂ ਹੈ ਹੀ ਹੈ। ਤੇ ਜਿੱਦਾਂ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਇਸ ਮੁੱਦੇ ਤੇ ਕਹਿੰਦੇ ਆ ਕਿ ਪਹਿਲਾ ਸਮਾਂ ਅਜਿਹਾ ਰਿਹਾ ਕਿ ਤਹਿਸੀਲਾਂ ਜਿਹੜੀਆਂ ਹੈਗੀਆਂ ਭ੍ਰਿਸ਼ਟਾਚਾਰ ਦਾ ਅੱਡਾ ਬਣਦੀਆਂ ਨਜ਼ਰ ਆਉਂਦੀਆਂ ਸੀ। ਸੋ ਮਾਲ ਵਿਭਾਗ ਨਾਲ ਸੰਬੰਧਿਤ ਜਿਹੜੇ ਕੰਮਕਾਜ ਹੈ, ਤਹਿਸੀਲਾਂ, ਉਹਨਾਂ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਇਆ ਜਾ ਰਿਹਾ ਔਰ ਆਮ ਲੋਕਾਂ ਦੀ ਸੁੱਖ ਸਹੂਲਤ ਦੇ ਲਈ ਕੇਵਲ ਇਹ ਨਹੀਂ ਕਿ ਜਿਹੜੇ ਪੰਜਾਬ 'ਚ ਬੈਠੇ ਆ ਉਹਨਾਂ ਨੂੰ ਇਹਦਾ ਫਾਇਦਾ ਹੋਏਗਾ, ਜਿਹੜੇ ਵਿਦੇਸ਼ਾਂ 'ਚ ਸਾਡੇ ਪ੍ਰਵਾਸੀ ਪੰਜਾਬੀ ਹੈ ਉਹਨਾਂ ਦੀਆਂ ਵੀ ਆਪਾਂ ਸਾਰੇ ਜਾਣਦੇ ਹਾਂ ਜ਼ਮੀਨਾਂ ਜਾਇਦਾਦਾਂ ਬਹੁਤ ਸਾਰੇ ਪਰਿਵਾਰਾਂ ਦੀਆਂ ਇੱਧਰ ਹੀ ਹੈ, ਉਹ ਬਾਹਰ ਬੈਠ ਕੇ ਵੀ ਆਪਣੇ ਜਾਇਦਾਦਾਂ ਬਾਰੇ ਜਾਣਕਾਰੀ ਲੈ ਸਕਦੇ ਆ, ਕੰਮ ਧੰਦੇ ਕਰਵਾ ਸਕਦੇ ਆ। ਸੋ ਵੱਡੀ ਸਹੂਲਤ ਹੈ। ਇੱਕ ਅਗਲਾ ਪੜਾਅ ਜਿਹੜਾ ਪਿਛਲੇ ਦਿਨਾਂ 'ਚ ਮੋਹਾਲੀ 'ਚ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਕੀਤਾ ਗਿਆ ਸੀ ਤੇ ਆਪਾਂ ਕਹਿ ਸਕਦੇ ਹਾਂ ਇੱਕ ਅਗਲਾ ਸਟੈਪ ਹੈ ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਇਹਨੂੰ ਲਾਂਚ ਕੀਤਾ ਗਿਆ। ਜੀ।
ਜੀ, ਸੋ ਹੁਣ ਚੋਣਾਂ ਵੱਲ ਵਧਦੇ ਹਾਂ, ਜਿੱਥੇ ਕਿ ਲੁਧਿਆਣਾ ਜਿਮਨੀ ਚੋਣ ਨੂੰ ਲੈ ਕੇ ਜਿਹੜਾ ਹੈ ਅਖਾੜਾ ਭਖਿਆ ਹੋਇਆ ਹੈ। ਸੋ ਜਿਹੜਾ 19 ਜੂਨ ਨੂੰ ਇੱਥੇ ਵੋਟਾਂ ਪੈਣੀਆਂ ਨੇ, ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਕਿ ਕੱਲ ਜਿਹੜਾ ਹੈ ਪ੍ਰੀਤੀ ਮਲਹੋਤਰਾ, ਜਿਹੜਾ aamadmiparty ਤੋਂ ਜਿਹੜੀ ਬਾਗੀ ਹੋਈ ਹੈ, ਉਹ ਕੱਲ ਸ਼੍ਰੋਮਣੀ akalidal ਵਿੱਚ ਸ਼ਾਮਲ ਹੋਈ। ਸੋ ਸੁਖਬੀਰ ਸਿੰਘ ਬਾਦਲ ਨੇ ਬਕਾਇਦਾ ਉਹਨਾਂ ਨੂੰ ਪਾਰਟੀ ਵਿੱਚ ਜੁਆਇਨ ਕੀਤਾ ਹੈ। ਸੋ ਤੁਸੀਂ ਕੀ ਕਹੋਗੇ ਕਿ ਜਿਹੜਾ ਦਲ ਬਦਲੀਆਂ ਚੱਲ ਰਹੀਆਂ ਨੇ, ਇੱਥੋਂ ਮੀਨਸ ਪਾਰਟੀਆਂ ਨੂੰ ਕੋਈ ਨੁਕਸਾਨ ਹੋਏਗਾ ਜਾਂ ਫਿਰ ਕਿਸੇ ਉਮੀਦਵਾਰ ਨੂੰ ਇੱਥੇ ਨੁਕਸਾਨ ਹੋ ਸਕਦਾ ਹੈ?
ਦੇਖੋ, ਇਹ ਮੌਸਮ ਹੁੰਦਾ ਜਦੋਂ ਚੋਣਾਂ ਦਾ ਮੌਸਮ ਹੁੰਦਾ ਤਾਂ ਸੁਭਾਵਿਕ ਹੈ ਕਿ ਕੁਝ ਆਗੂ ਜਿਹੜੇ ਇੱਕ ਪਾਰਟੀ 'ਚ ਆਪਣੇ ਆਪ ਨੂੰ ਬੇਚੈਨ ਮਹਿਸੂਸ ਕਰਦੇ ਆ ਜਾਂ ਜਿੱਦਾਂ ਚਾਹੁੰਦੇ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਅਹੁਦੇ ਜਾਂ ਰੁਤਬੇ ਨਹੀਂ ਮਿਲਦੇ, ਤਾਂ ਫਿਰ ਉਹਨਾਂ ਕੋਲੇ ਮੌਕਾ ਆਉਂਦਾ ਦੂਜੀਆਂ ਪਾਰਟੀਆਂ ਜਾਣ ਦਾ। ਜਿਸ ਮਾਮਲੇ 'ਤੇ ਤੁਸੀਂ ਜ਼ਿਕਰ ਕੀਤਾ ਹੈ akalidal ਜਾਣ ਦਾ, ਜਿਸ ਸ਼ਖਸੀਅਤ ਦਾ, ਉਹ ਵੀ ਇਸੇ ਤਰੀਕੇ ਨਾਲ ਹੀ ਆਪ ਛੱਡ ਕੇ ਹੁਣ akalidal ਚਲੇ ਗਏ ਹੈ। ਖੈਰ, ਹਰ ਆਗੂ ਦਾ ਅਧਿਕਾਰ ਆ ਆਪਣੇ ਤੌਰ ਤੇ, ਉਹਨੇ ਕਿੱਥੇ ਬਿਹਤਰ ਹੋਣਾ, ਕਿੱਥੇ ਬਿਹਤਰ ਸਮਝਣਾ, ਉਹਨਾਂ ਦੇ ਫੈਸਲੇ ਆ। ਪਰ ਚੋਣਾਂ 'ਚ ਅਕਸਰ ਅਜਿਹਾ ਵਾਪਰਦਾ ਹੈ, ਬਹੁਤ ਕੁਝ ਵਾਪਰਦਾ ਹੈ ਚੋਣਾਂ 'ਚ।
ਕੇਵਲ ਬੇਚੈਨ ਆਗੂ ਹੀ ਨਹੀਂ, ਜਿਹੜੇ ਮੌਜੂਦਾ ਆਗੂ ਆ ਉਹ ਵੀ ਬਹੁਤ ਕੁਝ ਕਰਦੇ ਆ। ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਨਸ਼ਿਆਂ ਦੀ, ਡੋਪ ਟੈਸਟ ਦੀ, ਡੋਪ ਟੈਸਟ ਇੱਕ ਅਜਿਹਾ ਮੁੱਦਾ ਜਿਹਦਾ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਰਹਿੰਦੇ ਹਾਂ। ਬੇਲੋੜਾ ਮੁੱਦਾ ਰਾਜਸੀ ਧਿਰਾਂ ਵੱਲੋਂ ਬਣਾਇਆ ਜਾ ਰਿਹਾ। ਜਿੱਦਾਂ ਆਪਾਂ ਪਹਿਲਾਂ ਵੀ ਕਿਹਾ, ਨਾ ਕਿਸੇ ਰਾਜਸੀ ਆਗੂ ਦਾ ਡੋਪ ਟੈਸਟ ਹੋਇਆ ਤੇ ਨਾ ਹੀ ਭਵਿੱਖ 'ਚ ਹੋਏਗਾ। ਪਰ ਇੱਕ ਦੂਜੇ ਨੂੰ ਚੁਣੌਤੀਆਂ ਸਿੱਟ ਰਹੀਆਂ, ਇੱਕ ਦੂਜੇ ਅੱਗੇ ਵੱਧ ਕੇ ਕਹਿ ਰਿਹਾ ਕਿ ਮੈਂ ਡੋਪ ਟੈਸਟ ਕਰਾਉਣ ਲਈ ਤਿਆਰ ਹਾਂ, ਤੁਸੀਂ ਆਓ ਅੱਗੇ। ਕੋਈ ਹੋਰ ਕਹਿੰਦਾ ਹੈ ਕਿ ਜੀ ਨਸ਼ਿਆਂ ਦੀ ਗੱਲ ਕਰਦੇ ਹੋ, ਪਹਿਲਾਂ ਆਪਣੇ ਆਗੂਆਂ ਦੇ ਡੋਪ ਟੈਸਟ ਕਰਾਓ। ਜਾਣੀ ਫਜ਼ੂਲ ਦਾ ਪੰਜਾਬੀਆਂ ਨੂੰ ਕਹਿ ਲਈਏ ਜਾਂ ਲੁਧਿਆਣਾ ਵਾਸੀਆਂ ਨੂੰ ਕਹਿ ਲਈਏ, ਉਹਨਾਂ ਮੁੱਦਿਆਂ ਦੀ ਗੱਲ ਕੀਤੀ ਜਾ ਰਹੀ ਹੈ ਜਿਨ੍ਹਾਂ ਮੁੱਦਿਆਂ ਦਾ ਕੋਈ ਲੈਣਾ ਦੇਣਾ ਨਹੀਂ। ਔਰ ਇਹ ਜਿਹੀਆਂ ਵਗਾਰਾਂ ਕੋਈ ਪਹਿਲੀ ਵਾਰੀ ਨਹੀਂ, ਅਕਸਰ ਇਹ ਰਾਜਨੀਤੀ ਦੀ ਇੱਕ ਖੇਡ ਹੈ, ਇਹਦੇ ਨਾਲ ਕਈ ਦਿਨ ਨਿਕਲ ਜਾਂਦੇ ਆ ਕਿਉਂਕਿ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਪੈਂਦਾ, ਨਾ ਕਿਸੇ ਨੂੰ ਦੇਣਾ ਪਵੇ ਨਾ ਲੈਣਾ ਪਵੇ ਤੇ ਨਾ ਹੀ ਲੋਕਾਂ ਦੇ ਭਲੇ ਦੀ ਜਾਂ ਨੁਕਸਾਨ ਦੀ ਗੱਲ ਹੋਵੇ। ਸੋ ਇਹ ਮੁੱਦਾ ਇਸ ਕਰਕੇ ਵੀ ਉਠਾਇਆ ਜਾ ਰਿਹਾ ਡੋਪ ਟੈਸਟ ਦਾ। ਦੂਜਾ ਇਸ ਮਾਮਲੇ ਨਾਲ ਸੰਬੰਧ ਇਸ ਗੱਲ ਦਾ ਵੀ ਹੈ, ਜਦੋਂ ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ ਤਾਂ ਮੈਂ ਦੇਖ ਰਿਹਾ ਸੀਗਾ ਜਿਹੜੇ ਸਦਨ 'ਚ ਪੰਜਾਬ ਦਾ ਵਿਰੋਧੀ ਧਿਰ ਦੇ ਆਗੂ ਹੈ partapbajwa, ਉਹ ਇਹ ਕਹਿ ਰਿਹਾ ਹੈ ਕਿ ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਜਿਹੜੀ ਜੰਗ 'ਚ ਫੇਲ ਹੋ ਗਈ ਹੈ। ਜੇ ਆਪਾਂ ਮੀਡੀਆ 'ਚ ਦੇਖੀਏ ਲੱਗਦਾ ਹੈ ਕਿ ਮੁੱਖ ਮੰਤਰੀ bhagwantmann 3 ਸਾਲ ਬਨਾਮ ਤਿੰਨ ਸਰਕਾਰਾਂ ਲਈ ਇਹ ਮੁੱਦਾ ਬਣਿਆ ਹੋਇਆ ਹੈ। ਹੁਣ ਕੌਣ ਨਸ਼ਿਆਂ ਵਿਰੁੱਧ ਜੰਗ 'ਚ ਫੇਲ ਹੋਇਆ, ਇਹਦਾ ਫੈਸਲਾ punjabi ਕਰਨਗੇ। ਸ਼੍ਰੋਮਣੀ akalidal ਤੇ ਭਾਰਤੀ ਜਨਤਾ ਪਾਰਟੀ, ਉਹਨਾਂ ਦੀ ਅਗਵਾਈ ਹੇਠ ਪੰਜਾਬ 'ਚ ਦੋ ਸਰਕਾਰਾਂ ਰਹੀਆਂ, ਨਸ਼ਿਆਂ ਦਾ ਮੁੱਦਾ ਉੱਠਿਆ। ਕੈਪਟਨ ਅਮਰਿੰਦਰ congress ਦੀ ਸਰਕਾਰ ਆਈ, ਹੱਥ 'ਚ ਗੁਟਕਾ ਸਾਹਿਬ ਫੜ ਕੇ ਸਾਰੇ ਪੰਜਾਬੀਆਂ ਅੱਗੇ ਸਹੁੰ ਖਾਧੀ ਕਿ ਮੈਂ ਨਸ਼ੇ ਖਤਮ ਕਰ ਦਿਆਂਗਾ। ਉਹ ਤਾਂ ਪਾਰਟੀ ਵੀ ਛੱਡ ਕੇ ਚਲੇ ਗਏ, ਨਸ਼ੇ ਤਾਂ ਦੂਰ ਦੀ ਗੱਲ ਹੈ ਖਤਮ ਕਰਨੇ। ਸੋ ਤਿੰਨ ਸਰਕਾਰਾਂ, ਹੁਣ ਜਿਹੜੀ ਸਰਕਾਰ ਆਈ ਹੈ ਚੌਥੀ ਸਰਕਾਰ ਇਸ ਮੁੱਦੇ ਤੇ aamadmiparty ਦੀ, ਆਖਰ ਨਸ਼ਿਆਂ ਵਿਰੁੱਧ ਉਹਨਾਂ ਨੇ ਜੰਗ ਤਾਂ ਛੇੜੀ ਹੈ ਨਾ। ਕਿਧਰੇ ਪੁਲਿਸ ਅਧਿਕਾਰੀ, ਕਈ ਨਸ਼ਾ ਤਸਕਰ, ਰਾਜਸੀ ਆਗੂ ਜੇਲ੍ਹਾਂ 'ਚ ਸੁੱਟੇ ਜਾ ਰਹੇ ਹੈ। ਸਵਾਲ ਪਿਛਲੀਆਂ ਸਰਕਾਰਾਂ ਤੇ ਉੱਠਣੇ ਸੁਭਾਵਿਕ ਹੈ। partapbajwa ਬੜੇ ਸੁਲਝੇ ਹੋਏ ਆਗੂ ਹੈ, ਪਰ ਇੱਕ ਕਹਾਵਤ ਹੈ, ਕਹਿੰਦੇ ਜਿਹੜਾ ਸਕੂਲ 'ਚ ਕੋਈ ਵਿਦਿਆਰਥੀ ਫੇਲ ਹੋ ਜੇ ਤੇ ਦੂਜਿਆਂ ਤੇ ਖੜੇ ਹੋ ਕੇ ਤਾੜੀਆਂ ਮਾਰੇ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਤਾੜੀਆਂ ਦਾ ਕੀ ਸੁਨੇਹਾ ਹੋਏਗਾ? ਅਜਿਹਾ ਕੁਝ ਪੰਜਾਬ ਦੇ ਅੰਦਰ ਜਿਹੜੀਆਂ ਪਿਛਲੀਆਂ ਸਰਕਾਰਾਂ ਹੰਢਾ ਚੁੱਕੇ ਆਗੂ ਹੈ, ਉਹ ਕਰ ਰਿਹਾ। ਆਖਰ ਪੰਜਾਬ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਿਹਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਸਵਾਲ ਇਹ ਹੈ ਕਿ ਜੋ ਕੁਝ ਕੀਤਾ ਜਾ ਰਿਹਾ ਸਾਰਥਕ ਕੋਈ ਉਪਰਾਲਾ ਤਾਂ ਹੋ ਰਿਹਾ ਹੈ
ਜੀ।
ਇਸ ਤੋਂ ਪਹਿਲਾਂ ਤਾਂ ਸਰਕਾਰਾਂ ਬਣਦੀਆਂ ਰਹੀਆਂ ਤੇ ਬਦਲਦੀਆਂ ਰਹੀਆਂ, ਨਸ਼ਿਆਂ ਦੇ ਨਾਂ ਤੇ ਸਹੁੰਆਂ ਖਾਣ ਤੋਂ ਇਲਾਵਾ ਹੋਰ ਕਿਧਰੇ ਜਿਹੜਾ ਹੈਗਾ ਕੋਈ ਨਜ਼ਰ ਨਹੀਂ ਆਇਆ ਜੀ।
ਜੀ, ਹੁਣ ਅਸੀਂ ਮੌਸਮ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਕਿ ਮੌਸਮ ਅਸੀਂ ਜਾਣਦੇ ਹਾਂ ਕਿ ਇਸ ਵੇਲੇ ਬਹੁਤ ਹੀ ਗਰਮ ਹੈ, ਬਾਹਰ ਅੱਤ ਦੀ ਗਰਮੀ ਪੈ ਰਹੀ ਹੈ। ਸੋ ਲੋਕ ਕਾਫੀ ਬੇਹਾਲ ਨੇ, ਪਰੇਸ਼ਾਨ ਨੇ, ਆਮ ਜਨਜੀਵਨ ਜਿਹੜਾ ਹੈਗਾ ਬਹੁਤ ਹੀ ਪ੍ਰਭਾਵਿਤ ਹੈ ਇਸ ਗਰਮੀ ਦੇ ਕਾਰਨ। ਤੇ ਕੀ ਲੱਗਦਾ ਤੁਹਾਨੂੰ ਕਿ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਨੂੰ ਕੁਝ ਇਸ ਤੋਂ ਰਾਹਤ ਮਿਲ ਸਕਦੀ ਹੈ?
ਦੇਖੋ ਜੀ, ਆਪਾਂ ਇੱਕ ਦੋ ਦਿਨ ਦੀ ਗੱਲ ਕਰੀਏ, ਅਜੇ ਤੱਕ ਤਾਂ ਉੱਤਰੀ ਭਾਰਤ ਦੇ ਖਿੱਤੇ 'ਚ ਪੰਜਾਬ ਤੇ ਹਰਿਆਣਾ, ਜਿਹਨੂੰ ਪੰਜਾਬੀ 'ਚ ਆਪਾਂ ਕਹਿੰਦੇ ਹਾਂ ਕਿ ਭੱਠੀ ਬਣਿਆ ਹੋਇਆ, ਸਭ ਤੋਂ ਵਧੇਰੇ ਤਪਸ਼ ਬਠਿੰਡਾ ਵਾਲਿਆਂ ਨੂੰ ਝੱਲਣੀ ਪੈ ਰਹੀ ਹੈ। ਅੱਜ ਦੇ ਜਿਹੜੇ ਅੰਕੜੇ ਮੌਸਮ ਵਿਭਾਗ ਦੀ ਜਾਣਕਾਰੀ ਹੈ, ਉਹਦੇ ਮੁਤਾਬਕ 47 ਡਿਗਰੀ ਤੋਂ ਉੱਪਰ ਜਿਹੜਾ ਹੈਗਾ ਤਾਪਮਾਨ ਬਠਿੰਡਾ ਦਾ ਰਿਹਾ। ਇਸ ਤਰ੍ਹਾਂ ਹੀ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਪੰਜਾਬ ਦੀ ਰਾਜਧਾਨੀ ਦੀ ਗੱਲ ਕਰ ਲਈਏ, ਵੱਡੀ ਪੱਧਰ ਤੇ ਤਪਸ਼ ਲੋਕਾਂ ਦਾ ਜਿਵੇਂ ਜਿਵੇਂ ਦਿਨ ਵੱਧਦਾ ਹੈ, ਘਰੋਂ ਨਿਕਲਣਾ ਬੇਹਾਲ ਹੋ ਜਾਂਦਾ ਹੈ, ਮੁਸ਼ਕਲ ਹੋ ਜਾਂਦਾ ਹੈ। ਕੇਵਲ ਆਮ ਜਨਜੀਵਨ ਦੀ ਗੱਲ ਨਹੀਂ ਹੁਣ ਇਹ ਜਿਹੜਾ ਮੌਸਮ ਹੈਗਾ ਫਸਲਾਂ ਤੇ ਵੀ ਅਸਰ ਪਾਉਣ ਲੱਗਿਆ
ਜੀ, ਜੀ।
ਫਸਲਾਂ ਸੁੱਕ ਰਹੀਆਂ, ਸਬਜ਼ੀਆਂ ਤੇ ਬੁਰਾ ਅਸਰ ਪੈ ਰਿਹਾ। ਸੋ ਅਗਲੇ ਕੁਝ ਦਿਨਾਂ ਤੱਕ ਦਾ ਜੇ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ, ਦੇਖਿਆ ਜਾਏਗਾ ਕਿ ਕੁਝ ਦਿਨਾਂ ਬਾਅਦ ਕਿਹੋ ਜਿਹੀ ਤਬਦੀਲੀ ਆਏਗੀ ਜੀ।
ਜੀ, ਸੋ ਅਸੀਂ ਪੁੱਛਣਾ ਚਾਹਾਂਗੇ ਕਿ ਤੁਹਾਨੂੰ ਕਿ ਜਿਵੇਂ ਕਿ ਕਿਹਾ ਜਾ ਰਿਹਾ, ਜਿਹੜਾ ਅਗਲੀ ਖਬਰ ਅਸੀਂ ਲੈ ਰਹੇ ਹਾਂ ਕਿ ਜਿਹੜੀ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਉੱਥੇ ਇਸ ਦੇ ਨਾਲ ਹੀ ਜਿਹੜਾ ਹੈ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਵੀ ਇੱਕ ਜਿਹੜਾ ਹੈ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਇੱਥੇ ਨਾਲ ਹੀ ਕੋਸਿਆ ਵੀ ਜਾ ਰਿਹਾ ਹੈ ਕਿ ਜਿਹੜਾ ਸੂਬਾ ਸਰਕਾਰ ਹੈ ਕੋਈ ਵੀ ਕੰਮ ਨਹੀਂ ਕਰ ਰਹੀ ਹੈ, ਹਰ ਫਰੰਟ ਤੇ ਫੇਲ ਸਾਬਤ ਹੋਈ ਹੈ। ਤੁਸੀਂ ਇਸ ਬਾਰੇ ਕੀ ਕਹੋਗੇ?
ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਜਿਹੜੀ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਹੈ ਵਿਧਾਨ ਸਭਾ ਦੀ ਉਹ ਬੇਸ਼ੱਕ ਹੈ ਤਾਂ ਸਿੰਗਲ ਸੀਟ ਦੀ ਚੋਣ ਹੈ, ਪਰ ਸਾਰੇ ਪੰਜਾਬ ਦੀਆਂ ਨਜ਼ਰਾਂ ਉਹਦੇ ਤੇ ਲੱਗੀਆਂ ਹੋਈਆਂ।
ਜੀ,
ਜਿੱਥੋਂ ਤੱਕ ਸਵਾਲ ਹੈ congress ਦੇ ਉਮੀਦਵਾਰ ਆਸ਼ੂ, ਉਹ ਵੀ ਪੂਰੀ ਜ਼ੋਰ ਅਜ਼ਮਾਈ ਕਰ ਰਹੇ ਆ, ਆਪਣੇ ਤੌਰ ਤੇ ਕੋਈ ਕਸਰ ਨਹੀਂ ਛੱਡ ਰਹੇ। ਜੋ ਉਹਨਾਂ ਦੇ ਵੱਲੋਂ ਆਪ ਤੇ ਹਮਲੇ ਕੀਤੇ ਜਾ ਸਕਦੇ ਆ, ਉਹ ਵੀ ਲਗਾਤਾਰ ਕਰ ਰਹੇ ਆ। ਦੂਜੇ ਪਾਸੇ ਆਪ ਵਾਲੇ ਉਹ ਵੀ ਸਿੱਧੇ ਤੌਰ ਤੇ ਕਹਿ ਰਹੇ ਆ ਕਿ ਤੁਸੀਂ ਦੇਖੋ, ਆਸ਼ੂ ਨੂੰ ਜਿਤਾਉਣਾ ਹੈ, akalidal ਨੂੰ ਜਿਤਾਉਣਾ ਜਾਂ ਆਪ ਨੂੰ ਜਿਤਾਉਣਾ ਹੈ, ਅਗਲਾ ਜਿਹੜਾ ਸਮਾਂ 2 ਸਾਲ ਦਾ ਰਹਿੰਦਾ ਹੈ, ਲੋਕਾਂ ਦੇ ਕੰਮ ਧੰਦੇ ਆ ਲੁਧਿਆਣਾ ਵਾਸੀਆਂ ਦੇ, ਵਾਹ ਤਾਂ ਆਮ ਆਦਮੀ ਪਾਰਟੀ ਸਰਕਾਰ ਨਾਲ ਹੀ ਪੈਣਾ ਹੈ। ਕੰਮ ਧੰਦੇ ਤਾਂ ਉਹਨਾਂ ਨੇ ਕਰਵਾਉਣੇ ਆ। ਜਦੋਂ 27 ਆਏਗੀ, ਵੱਖਰੇ ਤੌਰ ਤੇ ਮੁੱਦੇ ਹੋਣਗੇ, ਲੋਕ ਫੈਸਲਾ ਕਰਨਗੇ ਕਿਹੜੀ ਸਰਕਾਰ ਲੈ ਕੇ ਆਉਣੀ ਹੈ। ਪਰ ਇਸ ਵੇਲੇ ਜਿਹੜੀ ਸਿੰਗਲ ਸੀਟ ਦੀ ਚੋਣ ਹੁੰਦੀ ਹੈ, ਅਕਸਰ ਉਹਦੇ ਤੇ ਪ੍ਰਭਾਵ ਇਹ ਹੁੰਦਾ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਉਹਦੇ ਵੱਲ ਹੀ ਲੋਕਾਂ ਦਾ ਝੁਕਾਅ ਬਣਦਾ ਹੈ, ਕਿਉਂਕਿ ਉਹਨਾਂ ਨੂੰ ਹੁੰਦਾ ਕਿ 2 ਸਾਲ ਦਾ ਸਮਾਂ, ਉਹਦਾ ਫਾਇਦਾ ਕਿਵੇਂ ਲਿਆ ਜਾ ਸਕਦਾ ਇਲਾਕੇ ਲਈ, ਵਿਕਾਸ ਲਈ, ਕੰਮਾਂ ਧੰਦਿਆਂ ਲਈ। ਪਰ ਇਹਦੇ ਬਾਵਜੂਦ ਵੀ ਜਿਹੜੀ ਹੈਗੀ ਹੈ ਟੱਕਰ ਤਕੜੀ ਬਣੀ ਵੀ ਹੈ। ਆਸ਼ੂ ਤੇ ਆਮ ਆਦਮੀ ਪਾਰਟੀ, congress ਜਾਣੀ ਤੇ ਆਮ ਆਦਮੀ ਪਾਰਟੀ ਸਖਤ ਮੁਕਾਬਲੇ ਦਾ ਸਾਹਮਣਾ ਕਰ ਰਹੇ ਹੈ। ਹਾਲਾਂਕਿ ਦੂਜੀਆਂ ਧਿਰਾਂ 'ਚ ਸ਼੍ਰੋਮਣੀ akalidal ਵੀ ਹੈ, ਜਿਹਦਾ ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ। ਇਸੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ, ਉੱਥੇ ਵੀ ਕੱਦਾਵਰ ਆਗੂ ਆ ਰਹੇ, ਕੇਂਦਰ ਦੇ ਸਾਬਕਾ ਮੰਤਰੀ ਆ ਰਹੇ, ਮੌਜੂਦਾ ਮੰਤਰੀ ਰਵਨੀਤ ਬਿੱਟੂ ਕੈਬਨਿਟ ਦੇ ਮੰਤਰੀ ਨੇ, ਉਹ ਤਾਂ ਹਨ ਹੀ ਲੁਧਿਆਣੇ ਦੇ, ਉਹ ਲਗਾਤਾਰ ਜ਼ੋਰ ਅਜ਼ਮਾਈ ਕਰ ਰਹੇ ਹੈ। ਭਾਜਪਾ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਹੈ suniljakhar ਉਹ ਲਗਾਤਾਰ ਸਰਗਰਮੀਆਂ ਆਪਣੀਆਂ ਉੱਥੇ ਦਿਖਾ ਰਹੇ ਹੈ। ਸੋ ਲੜਾਈ ਤਾਂ ਉੱਦਾਂ ਦੇਖਣ ਨੂੰ ਚਾਰ ਕੋਣੇ ਲੱਗ ਰਹੀ ਹੈ, ਦੂਜੀਆਂ ਧਿਰਾਂ ਵੀ ਜ਼ੋਰ ਅਜ਼ਮਾਈ ਕਰ ਰਹੀਆਂ, ਔਰ ਜੋ ਉੱਭਰ ਕੇ ਸਾਹਮਣੇ ਇਸ ਵੇਲੇ ਟੱਕਰ ਬਣਦੀ ਨਜ਼ਰ ਆ ਰਹੀ ਹੈ ਉਹ congress ਤੇ ਆਪ ਦੇ ਵਿਚਕਾਰ ਹੀ ਬਣਦੀ ਨਜ਼ਰ ਆ ਰਹੀ ਹੈ ਜੀ।
ਜੀ, ਸੋ ਇਸ ਦੇ ਨਾਲ ਹੀ ਵੇਲਾ ਹੋ ਚੱਲਿਆ ਜੀ ਆਪ ਜੀ ਤੋਂ ਇਜਾਜ਼ਤ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਡਾ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਸੋ ਫਿਰ ਕੱਲ ਹਾਜ਼ਰ ਹੋਵਾਂਗੇ ਕੁਝ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਇਸ ਦੇ ਨਾਲ ਤੁਸੀਂ ਆਗਿਆ, ਧੰਨਵਾਦ।